ਸਲਾਮੀ ਸੀ ਜੇ ਦਿੰਦੇ 5 ਰੁਪਏ।
5 ਰੁਪਏ ਸਲਾਮੀ।
5 ਰੁਪਏ। ਅੱਛਾ, ਜਿਹੜਾ ਨਿਉਂਦਾ ਸੀ ਇਹ ਕੋਈ ਜਿਹੜਾ ਕੋਈ ਸਰਦਾ, ਕੋਈ 4, ਕੋਈ 5, ਇਹ 400-500 ਰੁਪਈਆ ਹੁੰਦਾ ਹੈਗਾ। ਅੱਛਾ, ਜੇ ਹੁਣ ਵੱਧ ਕੇ ਕਿਸੇ ਨੇ ਪਾਤਾ ਅਗਲੇ ਨੇ, ਹੁਣ ਜੇ ਮੇਰੇ ਵਿਆਹ ਹੋਇਆ ਉਦੋਂ ਮੈਂ ਅਗਲੇ ਸੱਦਿਆ, ਜੇ ਮੈਂ 4 ਪਾਇਆ ਅਗਲੇ ਨੂੰ 6 ਪਾਉਣਾ ਪੈਂਦਾ ਸੀ। ਐਂ ਚਲਾਉਂਦੇ ਸੀ ਕੰਮ।
ਖਰਚੇ ਤਾਂ ਕੁਝ ਵੀ ਨਹੀਂ ਸੀ ਪਿਆ।
ਹਾਂ, ਉਹਨੂੰ ਸਹਾਰਾ ਦਿੰਦੇ ਸੀ, ਸਹਾਰਾ ਦਿੰਦੇ ਵੀ ਇਹ ਉੱਠ ਖੜੇ, ਵਿਆਹ ਸ਼ਾਦੀ ਹੋ ਜੂਗਾ, ਹੋ ਵੀ ਜਾਂਦਾ ਸੀ।
ਹੋ ਜਾਂਦਾ ਸੀ।
ਹਾਂ, ਬਾਣੀਆਂ ਬੂਣੀਆਂ ਵਾਲੇ ਕੌਣ ਜਾਂਦਾ ਸੀ? ਐਂ ਬਸ ਉਧਰੋਂ ਦੀ ਭਰਾਵਾਂ ਤੌਰ ਤੇ ਕੰਮ ਚੱਲੀ ਜਾਂਦਾ ਸੀਗਾ। ਹਾਂ।
ਤੇ ਮਠਿਆਈਆਂ ਮਠੂਈਆਂ ਕੀ?
ਮਠਿਆਈਆਂ ਸਾਰੇ ਦੇਸੀ।
ਸਭ ਦੇਸੀ।
ਦੇਸੀ ਘਿਓ ਦੀ ਸਭ। ਅੱਛਾ, ਆਹ ਵੱਡੀਆਂ ਪਰਾਤਾਂ ਹੁੰਦੀਆਂ, ਹੁਣ ਤਾਂ ਵੀ ਲਾਉਂਦੇ ਨੇ ਮੇਜ਼ ਮੂਜ ਲੋਕ, ਤੇ ਅੱਗੇ ਪਰਾਤਾਂ ਆਉਂਦੀਆਂ, ਐਂ ਧਰਨ ਦੇ ਪਰਾਤ, ਪੰਜ ਪੰਜ ਸੱਤ ਸੱਤ ਬੰਦੇ ਬਹਿ ਜਾਂਦੇ, ਕੱਪੜਾ ਵਿਛਾਉਂਦੇ।
ਉਹ ਤਾਂ ਰਾਤ ਵੀ ਰਹਿੰਦੇ ਸੀ ਬਾਬਾ ਜੀ ਬਰਾਤ?
ਤਿੰਨ ਤਿੰਨ, ਤਿੰਨ ਤਿੰਨ, ਤਿੰਨ ਤਿੰਨ ਰਹਿੰਦੇ, ਹਾਂ, ਤਿੰਨ ਤਿੰਨ ਬਰਾਤਾਂ।
ਤੁਹਾਡੇ ਵੇਂਦੇ ਸਾਰਾ ਰਹਿੰਦੇ ਸੀ?
ਹਾਂ, ਤੇ ਫਿਰ ਤੜਕੇ 4 ਵਜੇ ਆਨੰਦ ਹੁੰਦੇ।
4 ਵਜੇ।
ਹਾਂ, ਜੇ 4 ਤੋਂ 6 ਵੱਜ ਗਏ ਫਿਰ ਕੈਂਸਲ ਕਰ ਦਿੰਦੇ ਸੀ।
ਕੈਂਸਲ ਕਰ ਦਿੰਦੇ।
ਹਾਂ, ਵੀ ਨਹੀਂ ਬਈ। ਰੱਖਿਆ ਤੇ ਲੋਕਾਂ ਦਾ ਕੰਮ, ਹੁਣ ਤਾਂ ਤੈਨੂੰ ਪਤਾ ਕੋਈ ਟਾਈਮ ਹੀ ਨਹੀਂ ਰਿਹਾ ਹੈਂ।
ਕੋਈ ਟਾਈਮ।